ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਮੈਂ ਅੱਜ ਤੁਹਾਡੇ ਸਾਹਮਣੇ ਭਗਵੰਤ ਮਾਨ ਦਾ ਜਿਹੜਾ ਹੁਣ ਨਵਾਂ ਬਿਆਨ ਆਇਆ ਭਾਈ Amritpal Singh ਤੇ, ਉਹਨੇ ਪੂਰੇ ਦੇਸ਼ ਦੇ ਵਿੱਚ ਨਹੀਂ, ਮੈਂ ਕਹਿੰਦਾ ਵਿਦੇਸ਼ਾਂ ਦੇ ਵਿੱਚ ਹਾਹਾਕਾਰ ਮਚਾ ਦਿੱਤੀ ਹੈ। ਸਿੱਖ ਕੌਮ ਨੂੰ ਯਾਨੀ ਬਹੁਤ ਵੱਡਾ ਝਟਕਾ ਲੱਗਿਆ। ਤਾਂ ਇਹ ਬਿਆਨ ਕੀ ਦਿੱਤਾ ਹੈ, ਬੜਾ ਹੀ ਇੱਕ ਸੁਣਨ ਲਾਇਕ ਬਿਆਨ ਹੈ, ਜਿਹੜਾ ਕਿ ਸਾਡੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀ ਆਵਾਮ ਨੂੰ ਤੇ ਸਿੱਖ ਕੌਮ ਨੂੰ ਖਾਸ ਕਰਕੇ ਸੁਣਨਾ ਜ਼ਰੂਰੀ ਹੈ। ਇੱਕ ਮੀਡੀਆ ਦੇ ਵਿੱਚ ਜਿਹੜੀ ਇੱਕ ਔਰਤ ਹੈ, ਉਹਨੇ ਸਵਾਲ ਕੀਤੇ ਆ ਭਗਵੰਤ ਮਾਨ ਨੂੰ ਭਾਈ Amritpal Singh ਤੇ, ਤੇ ਅੱਗੋਂ ਅਚਾਨਕ ਹੀ ਇੱਕ ਐਸਾ ਸਵਾਲ ਦਾ ਜਵਾਬ ਦਿੱਤਾ ਉਹਨੇ, ਜਿਹੜਾ ਕਿ ਪੂਰੀ ਕੌਮ ਨੂੰ ਹੈਰਾਨ ਕਰ ਦਿੱਤਾ। ਤੇ ਭਾਈ Amritpal Singh ਦੇ ਲਈ ਉਹਨੇ ਕੀ ਕਿਹਾ, ਇਹ ਤੁਹਾਡੇ ਸਾਹਮਣੇ ਮੈਂ ਅੱਜ ਵੀਡੀਓ ਦੇ ਵਿੱਚ ਸੁਣਾਉਣ ਜਾ ਰਿਹਾ। ਕਿਉਂਕਿ ਇੱਕ ਪਾਸੇ ਇਮਾਨ ਸਿੰਘ ਖਾਰਾ ਵਕੀਲ, ਜਿਹੜਾ ਕਿ ਉਹਦਾ ਖਾਸੋ ਖਾਸ ਵਕੀਲ ਹੈ ਭਾਈ Amritpal Singh ਦਾ, ਉਹਨੇ ਇੱਕ ਐਲਾਨ ਕਰ ਦਿੱਤਾ, ਉਹ ਵੀ ਮੈਂ ਤੁਹਾਡੇ ਸਾਹਮਣੇ ਸੁਣਾਉਣ ਜਾ ਰਿਹਾ। ਕਿਉਂਕਿ ਉਹ ਵੀ ਇੱਕ ਬਹੁਤ ਵੱਡੀ ਗੱਲ ਹੈ ਵੀ ਜਿਵੇਂ ਭਾਈ Amritpal Singh ਦੀ ਰਿਹਾਈ ਨੂੰ ਲੈ ਕੇ ਔਰ ਦੂਜੇ ਪਾਸੇ ਇੱਕ ਪਾਰਟੀ ਬਣਾਉਣੀ ਹੈ ਜਿਹੜੀ ਨਵੀਂ ਪੰਜਾਬ ਦੇ ਵਿੱਚ, ਉਹਦਾ ਨਾਮ ਵੀ ਉਹਨਾਂ ਨੇ ਰੱਖ ਦਿੱਤਾ। ਤਾਂ ਮੈਂ ਤੁਹਾਨੂੰ ਪਹਿਲਾਂ ਜਿਹੜਾ ਭਗਵੰਤ ਮਾਨ ਦਾ ਬਿਆਨ ਆ ਉਹ ਸੁਣਾਉਂਗਾ, ਉਸ ਤੋਂ ਬਾਅਦ ਜਿਹੜੀ ਅਗਲੀ ਗੱਲ ਆ ਉਹ ਵੀ ਤੁਹਾਡੇ ਸਾਹਮਣੇ ਧਰਨੀ ਆ। ਸੁਣੋ।
ਡਿਪਾਰਟਮੈਂਟ ਹੈ, ਜਿਹੜਾ ਹੁਣੇ ਅੰਮ੍ਰਿਤਪਾਲ ਐਪੀਸੋਡ ਹੋਇਆ, ਇਹਦੇ ਵਿੱਚ ਇੱਕ ਇਸ਼ੂ ਇਹ ਉੱਠ ਰਿਹਾ ਕਿ ਸ਼ਾਇਦ ਜੋ ਵੀ ਇਹ ਡਿਜ਼ਾਈਨ ਸੀ, ਇਹ ਲੀਕ ਹੋ ਗਿਆ। ਤੁਹਾਡੇ ਕੋਲ ਇਹ ਇਨਫੋਰਮੇਸ਼ਨ ਆਈ ਹੈ? ਜੇ ਆਈ ਹੈ ਤਾਂ ਕੀ ਤੁਸੀਂ ਇਹਦੇ ਤੇ ਇਨਵੈਸਟੀਗੇਸ਼ਨ ਕਰਾਓਗੇ?
ਕਮਾਲ ਹੈ ਜੀ, ਤੁਸੀਂ ਲੀਕ ਵੀ ਕਰਤਾ ਤੇ ਤੁਹਾਡਾ ਇਨਵੈਸਟੀਗੇਸ਼ਨ ਦਾ ਵੀ ਸਵਾਲ ਕਰਤਾ। ਕਾਨੂੰਨ ਮੁਤਾਬਕ ਕੰਮ ਹੋਊਗਾ ਜੀ, ਕਾਨੂੰਨ ਚੱਲੂਗਾ ਜੀ। ਕੋਈ ਅਸੀਂ ਕੋਈ ਲੀਕਿਆ ਨਹੀਂ, ਕੋਈ ਅਸੀਂ ਕੋਈ
ਤੁਹਾਨੂੰ ਕਿਸੇ ਆਫੀਸਰ ਨੇ ਇਸ ਗੱਲ ਬਾਰੇ ਦੱਸਿਆ ਨਹੀਂ?
ਨਹੀਂ ਜੀ, ਆਫੀਸਰ ਸਾਰੇ ਜਿਹੜੇ ਨੇ ਉਹ ਹੋਮ, ਮੈਂ ਉਹਨਾਂ ਦੀ ਮੀਟਿੰਗ ਲੈਣਾ ਹਰ ਰੋਜ਼। ਕੋਈ ਇਸ ਤਰ੍ਹਾਂ ਦੀ ਲੀਕੇਜ, ਕੋਈ ਇਸ ਤਰ੍ਹਾਂ ਦਾ ਕੋਈ ਜਿਹੜਾ ਸਾਡੇ ਕੋਲੇ ਕੋਈ ਨਾ ਤਾਂ ਇਨਫੋਰਮੇਸ਼ਨ ਨਾ ਹੀ ਹੋਈ ਹੈ। ਕਾਨੂੰਨ ਆਪਣੇ ਕੰਮ ਕਰ ਰਿਹਾ। ਦੇਖੋ, ਜੇ ਕੋਈ ਪੰਜਾਬ ਦੇ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰੂਗਾ, ਫਿਊਚਰ ਦੇ ਵਿੱਚ ਕੋਈ ਸੁਪਨਾ ਵੀ ਲਊਗਾ, ਅਸੀਂ ਸਖਤ ਕਦਮ ਚੁੱਕਾਂਗੇ, ਕਿਉਂਕਿ ਪੰਜਾਬ ਅਮਨ ਤੇ ਸ਼ਾਂਤੀ ਪਸੰਦ ਲੋਕਾਂ ਦਾ ਜਿਹੜਾ ਹੈ ਸੂਬਾ ਹੈ ਤੇ ਸਾਡੇ ਸੋਸ਼ਲ ਭਾਈਚਾਰੇ ਤੇ ਪਹਿਲਾਂ ਵੀ ਕਈ ਵਾਰੀ ਅਟੈਕ ਹੋਏ ਨੇ, ਪਰ ਪੰਜਾਬ ਦੀ ਜਿਹੜੀ ਸੋਸ਼ਲ ਬੌਂਡਿੰਗ ਹੈ ਉਹ ਬਹੁਤ ਸਟਰੋਂਗ ਹੈ। ਇਸ ਕਰਕੇ ਕਾਨੂੰਨ ਮੁਤਾਬਕ ਜੋ ਵੀ ਜਿਹੜੇ ਐਕਸ਼ਨ ਲਏ ਜਾਣਗੇ ਤੇ ਨਾ ਕੋਈ ਇਦਾਂ ਦੀ ਕੋਈ ਲੀਕੇਜ ਜਾਂ ਕੋਈ ਪਹਿਲਾਂ ਪਲਾਨ ਕਰ ਲਿਆ ਜਾਂ ਕੋਈ ਆਪਰੇਸ਼ਨ ਕਰਨਾ ਸੀ, ਕੋਈ ਆਪਰੇਸ਼ਨ ਨਹੀਂ ਕਰ ਰਹੇ। ਬਲਕਿ ਮੈਂ ਜਿਹੜੇ ਡੀਜੀਪੀ ਸਾਹਿਬ ਨੂੰ ਇਹ ਕਿਹਾ, ਏਡੀਜੀਪੀ ਸਿਕਿਉਰਿਟੀ ਨੂੰ ਵੀ ਕਿਹਾ ਕਿ
ਆ ਹੁਣ ਦੂਜਾ ਬਿਆਨ ਸੁਣ ਲਓ ਜਿਹੜਾ ਇਮਾਨ ਸਿੰਘ ਖਾਰਾ ਦਾ। ਇੱਕ ਪਾਰਟੀ ਜਿਹੜੀ ਨਵੀਂ ਬਣਾਉਣੀ ਹੈ ਭਾਈ Amritpal Singh ਨੇ, ਉਹਦੇ ਤੇ ਕੀ ਕਿਹਾ, ਸੁਣੋ।
ਸਤਿਕਾਰ ਜੀ, ਉਹਨਾਂ ਨੇ NSA ਲੱਗੀ ਹੈ ਤਾਂ ਉਹਨਾਂ ਨੂੰ ਵਜ਼ੀਰੀ ਵੀ ਮਿਲੀ ਸੀ ਪੰਜਾਬ ਦੀ, ਬੜੇ ਵੱਡੇ ਅਹੁਦਿਆਂ ਤੇ ਵੀ ਰਹੇ ਨੇ, ਪਰ ਉਹਨਾਂ ਨੇ ਲੀਕ ਲਵਾ ਲਈ, ਦਾਗ ਲਵਾ ਲਿਆ। ਇਕੱਲੇ ਉਹਨਾਂ ਨੇ ਨਹੀਂ, ਜਿਹੜੇ ਹੋਰ ਵੀ ਆ ਬਾਦਲ ਦਲ ਦੇ ਮੈਂ ਸਮਝਦਾ ਜਿਹੜੇ ਆਗੂ ਰਹੇ ਨੇ, ਕੋਈ ਆਪਦੇ ਆਪ ਨੂੰ ਕੌਮ ਦੇ ਆਗੂ ਆਂਹਦੇ ਸੀ, ਪਾਰਟੀ ਦੇ ਆਗੂ ਆਂਹਦੇ ਸੀ, ਸਾਰੇ ਭਾਈਵਾਲ ਨੇ। ਇਹੀ ਅਕਾਲੀ ਨੇ ਜਿਹੜੇ ਇੱਥੋਂ ਸਲਾਬਤਪੁਰਾ ਬਠਿੰਡੇ ਦੇ ਨਾਲ ਹੀ ਇੱਕ ਡੇਰਾ ਸਿਰਸੇ ਵਾਲੇ ਦਾ, ਉੱਥੇ ਜਾ ਕੇ ਹੱਥ ਬਾਹਾਂ ਖੜੀਆਂ ਕਰਕੇ ਆਂਹਦੇ ਸੀ ਅਸੀਂ ਤੇਰੀਆਂ ਸਤਸੰਗਾਂ ਕਰਾਇਆ ਕਰਾਂਗੇ, ਤੇਰੇ ਕਾਰਜ ਕਰਾਇਆ ਕਰਾਂਗੇ ਪੰਜਾਬ ਦੇ ਵਿੱਚ। ਤਾਂ ਦੇਖੋ ਇਹਨਾਂ ਨੇ ਲੀਕ ਲਵਾ ਲਈ ਆ, ਹੁਣ ਇਸ ਕੁਰਬਾਨੀ ਦੀ ਕੋਈ ਵੈਲਿਊ ਨਹੀਂ ਰਹਿ ਗਈ।
ਅੱਛਾ, ਕਹਿਣ ਵਾਲੇ ਤਾਂ ਇਹ ਵੀ ਕਹਿੰਦੇ Amritpal Singh ਏਜੰਸੀਆਂ ਦਾ ਬੰਦਾ ਹੈ, ਏਜੰਸੀਆਂ ਨੇ ਹੁਣ ਪੰਜਾਬ ਦੇ ਵਿੱਚ ਦੁਬਾਰਾ ਅੰਮ੍ਰਿਤਪਾਲ ਨੂੰ ਭੇਜਣਾ ਹੈ, ਦੁਬਾਰਾ ਉਹੋ ਜਿਹਾ ਮਾਹੌਲ ਬਣਾਉਣਾ, ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਵੀ ਗੱਲਾਂ ਸਾਹਮਣੇ ਆ ਰਹੀਆਂ ਜੀ।
ਦੇਖੋ ਜੀ, ਮੈਂ ਤਾਂ ਕੋਈ ਪਹਿਲੀ ਵਾਰੀ, ਤੁਸੀਂ ਦੇਖ ਲਓ ਹੋਰ ਕੋਈ ਏਜੰਸੀ ਦਾ ਬੰਦਾ ਦੱਸ ਦਿਓ ਇਹੋ ਜਿਹਾ, ਜਿਹੜੇ ਲੋਕ ਇਹ ਕਹਿੰਦੇ ਨੇ ਵੀ ਜਿਹੜਾ ਤੁਸੀਂ ਦੇਖ ਲਓ ਪੰਜਾਬ ਦੇ ਵਿੱਚ ਆਇਆ ਹੋਵੇ ਤੇ 7-8 ਮਹੀਨੇ ਆਪਦੇ ਪਰਿਵਾਰ ਨਾਲ ਰਹਿ ਕੇ ਤੇ ਅੱਜ ਡਿਬਰੂਗੜ੍ਹ ਬੈਠਾ ਹੈ, 2500 ਕਿਲੋਮੀਟਰ ਦੂਰ ਹੈ, ਪਰ ਪਰਿਵਾਰ ਵਿਚਾਰਾ ਮੋਰਚਿਆਂ 'ਚ ਰੁਲੀ ਜਾਂਦਾ, ਥਾਣੇ ਕਚਹਿਰੀਆਂ 'ਚ ਰੁਲੀ ਜਾਂਦਾ ਹੈ। ਉਹਨਾਂ ਦਾ ਜੋ ਹੈ ਨਾ ਸਾਰਾ ਪਰਿਵਾਰ ਹੀ ਇੱਕ ਪਾਸੇ ਰੁਲ ਗਿਆ, ਉਹਨਾਂ ਦਾ ਜਿਹੜਾ ਕਾਰੋਬਾਰ ਸੀ ਉਹ ਤਬਾਹ ਹੋ ਗਿਆ। ਤਾਂ
ਗੱਲ ਇਹ ਹੈ ਵੀ ਹੁਣ ਭਾਈ Amritpal Singh ਨੂੰ ਲੈ ਕੇ ਬਹੁਤ ਵੱਡਾ ਐਲਾਨ ਹੋਇਆ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਇੱਕ ਪਾਰਟੀ ਜਿਹੜੀ ਖੜੀ ਕੀਤੀ ਆ ਭਾਈ Amritpal Singh ਨੇ, ਉਹ ਇਸ ਲਈ ਕੀਤੀ ਆ ਵੀ ਜਿਵੇਂ ਇੱਕ ਪਾਸੇ ਇਹਨਾਂ ਨੇ ਬਿਆਨ ਇੱਕ ਹੋਰ ਵੀ ਸੀ ਜਿਹੜਾ ਉਹਨਾਂ ਨੇ ਸਵਾਲ ਕੀਤਾ ਵੀ ਉਹ ਤਾਂ ਸੰਵਿਧਾਨ ਨੂੰ ਮੰਨਦਾ ਨਹੀਂ, ਹਿੰਦੁਸਤਾਨ ਦਾ ਜਿਹੜਾ ਸੰਵਿਧਾਨ ਆ ਉਹਨੂੰ ਨਹੀਂ ਮੰਨਦਾ। ਤਾਂ ਅੱਗੋਂ ਇਮਾਨ ਸਿੰਘ ਖਾਰਾ ਨੇ ਉਹਦਾ ਜਵਾਬ ਦਿੱਤਾ ਵੀ ਅਸੀਂ ਮੰਨਦੇ ਤਾਂ ਹੈਗੇ ਆ, ਪਰ ਜਿਹੜਾ ਅਸੀਂ ਆਪਣੇ ਢੰਗ ਦੇ ਨਾਲ ਜਿਹੜੀ ਸਿੱਖ ਕੌਮ ਦੇ ਉੱਤੇ ਹੁਣ ਤਸ਼ੱਦਦ ਹੋ ਰਹੀ ਹੈ, ਤੁਹਾਡੇ ਸਾਹਮਣੇ ਨਵੇਂ-ਨਵੇਂ ਮਾਮਲੇ ਆ ਰਹੇ ਨੇ, ਬੇਅਦਬੀਆਂ ਦੇ ਵੀ ਆ ਰਹੇ ਨੇ। ਆ ਤੁਹਾਡੇ ਸਾਹਮਣੇ ਜਿਹੜਾ ਕੱਲ ਮੁੱਖ ਮੰਤਰੀ ਨਾਂ ਦਾ ਇੱਕ ਮੁੰਡਾ, ਉਹਦੇ ਕੇਸ ਪੱਟੇ ਗਏ, ਉਹਦੇ ਹੱਕ ਦੇ ਵਿੱਚ ਜਥੇਬੰਦੀਆਂ ਤਾਂ ਖੜੀਆਂ ਹੀ ਸੀ। ਭਾਈ Amritpal Singh ਦੇ ਪਿਤਾ ਜੀ ਵੀ ਗਏ ਨੇ, ਉਹਨਾਂ ਨੇ ਵੀ ਇੱਕ ਆਪਣੀ ਸਪੀਚ ਦਿੱਤੀ ਹੈ ਵੀ ਜੇਕਰ, ਬਹੁਤ ਸਾਰੇ ਸਾਥੀਆਂ ਨੇ ਕੱਲ ਵੀ ਕਮੈਂਟ ਕੀਤੇ, ਜੇਕਰ ਭਾਈ Amritpal Singh ਮੌਕੇ ਤੇ ਮੰਨ ਲਓ ਬਾਹਰ ਹੁੰਦੇ ਤਾਂ ਜਿਹੜੇ ਉਹ ਪੁਲਿਸ ਵਾਲਿਆਂ ਨੇ ਕੱਲ ਉਹਦੇ ਤੇ ਤਸ਼ੱਦਦ ਕੀਤਾ ਉਹ ਨਹੀਂ ਹੋਣਾ ਸੀ। ਤਾਂ ਇਸ ਕਰਕੇ ਮੈਂ ਹਰ ਰੋਜ਼ ਤੁਹਾਡੇ ਸਾਹਮਣੇ ਇਹ ਗੱਲ ਕਿਉਂ ਧਰਦਾ ਵੀ ਭਾਈ Amritpal Singh ਨੂੰ ਬਾਹਰ ਲਿਆਉਣ ਦੇ ਲਈ ਇੱਕ ਮੁਹਿੰਮ ਚਲਾਉਣ ਦੀ, ਜਿਵੇਂ ਉਸ ਨੇ ਚਲਾਈ ਸੀ ਨਸ਼ਿਆਂ ਦੇ ਵਿਰੁੱਧ, ਤੇ ਆਪਣੇ ਪੰਜਾਬ ਦੇ ਲੋਕਾਂ ਨੂੰ ਲੋੜ ਆ ਵੀ ਆਪਾਂ ਉਹਦੇ ਹੱਕ ਦੇ ਵਿੱਚ ਇੱਕ ਮੁਹਿੰਮ ਦਾ ਮਤਲਬ ਇੱਕ ਮਾਹੌਲ ਸਿਰਜੀਏ ਔਰ ਉਸ ਨੂੰ ਅੱਗੇ ਲੈ ਕੇ ਵਧੀਏ ਤਾਂ ਕਿ ਉਹਦੀ ਜਿਹੜੀ ਰਿਹਾਈ ਹੈ ਉਹ ਹੋ ਸਕੇ। ਤੇ ਪੰਜਾਬ ਦੇ ਲੋਕੋ ਹੁਣ ਸਮਝੋ, ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ ਇਹਨੇ ਹਰ ਪਾਸਿਓਂ ਕਿਸਾਨ ਵੀ ਮਾਰਿਆ ਹੋਇਆ, ਮਜ਼ਦੂਰ ਵੀ ਮਾਰਿਆ ਹੋਇਆ, ਤੇ ਸਿੱਖ ਕੌਮ ਦੇ ਬੰਨੀ ਤਾਂ ਜਮੇ ਹੀ ਨਹੀਂ ਝਾਕਦਾ ਯਾਰ, ਤੁਹਾਡੇ ਸਾਹਮਣੇ ਹੀ ਆ। ਕੋਈ ਬੇਅਦਬੀ ਹੋ ਜਾਵੇ, ਕੋਈ ਕੁਛ ਹੋ ਜਾਵੇ, ਇਹ ਆਪਣੀ ਪ੍ਰਤੀਕਿਰਿਆ ਕਦੇ ਦਿੰਦਾ ਨਹੀਂ। ਕੱਲ ਪੂਰੇ ਦੇਸ਼ ਦੇ ਵਿੱਚ ਵੀਡੀਓ ਫੈਲ ਗਈ ਹੈ ਜਿਹੜੀ ਮੁੱਖ ਮੰਤਰੀ ਵਾਲੀ ਹੈ, ਉਸ ਤੇ ਉਹਦੀ ਕੋਈ ਪ੍ਰਤੀਕਿਰਿਆ ਨਹੀਂ ਆਈ ਪੰਜਾਬ ਦੇ ਮੁੱਖ ਮੰਤਰੀ ਦੀ। ਜਿਹੜੀ ਕੱਲ ਘਟਨਾ ਹੋਈ ਹੈ ਉਸ ਮੁੰਡੇ ਦੇ ਨਾਲ, ਤਾਂ ਉਸ ਦੇ ਉੱਤੇ ਕੋਈ ਬਿਆਨ ਨਹੀਂ ਆਇਆ ਹਲੇ ਤੱਕ। ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਦਿਖਦਾ ਨਹੀਂ ਕਿ ਪੰਜਾਬ ਦੇ ਵਿੱਚ ਪੁਲਿਸ ਕੀ ਕਰ ਰਹੀ ਹੈ? ਫਿਰ ਕਹਿੰਦਾ ਮੇਰਾ ਪੂਰਾ ਦਬਦਬਾ ਜੀ, ਫਲਾਨਾ ਜੀ। ਝੋਨੇ ਨੂੰ ਲੈ ਕੇ ਦੇਖ ਲਓ, ਇੱਕ ਪਾਸੇ ਕਿਸਾਨ ਰੁਲੀ ਜਾਂਦਾ ਰਹਿੰਦਾ ਮੰਡੀਆਂ ਦੇ ਵਿੱਚ, ਉਹਨੂੰ ਫਿਰ ਵੀ ਨਹੀਂ ਦਿਖਦਾ, ਉੱਤੋਂ ਉਹਨਾਂ ਤੇ ਐਕਸ਼ਨ ਹੋ ਰਿਹਾ, ਪਰਾਲੀ ਨੂੰ ਅੱਗ ਕਿਉਂ ਲਾਉਂਦੇ ਹੋ? ਤਾਂ ਇਹ ਸਾਰੀਆਂ ਗੱਲਾਂ ਨੇ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ, ਉਹਨੇ ਤਾਂ ਸਗੋਂ ਦੀ ਬਿਆਨ ਇਹ ਦਿੱਤਾ ਵੀ ਅਸੀਂ ਇਹੋ ਜਿਹੇ ਬੰਦਿਆਂ ਨੂੰ ਬਾਹਰ ਨਹੀਂ ਨਿਕਲਣ ਦਿੰਦੇ। ਇਹ ਜਿਹੜਾ ਤੁਸੀਂ ਬਿਆਨ ਸੁਣਿਆ ਇਹ ਭਾਈ Amritpal Singh ਤੇ, ਉਹ ਇਹੀ ਬਿਆਨ ਆ ਵੀ ਅਸੀਂ ਇਸ ਨੂੰ ਬਾਹਰ ਕਦੇ ਨਹੀਂ ਨਿਕਲਣ ਦੇਣਾ ਇਹੋ ਜਿਹੇ ਬੰਦਿਆਂ ਨੂੰ, ਕਿਉਂਕਿ ਇਹਨੂੰ ਖੁਦ ਨੂੰ ਡਰ ਹੈ, ਲੋਕਾਂ ਦੇ ਨਾਲ ਜੋੜ ਦਿੰਦਾ ਗੱਲ। ਤਾਂ ਠੀਕ ਆ ਪੰਜਾਬੀਓ, ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਦੇਣ ਤੇ ਬੈਲ ਦੀ ਘੰਟੀ ਜ਼ਰੂਰ ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦੇਣਾ ਮੇਰਾ ਵੀਰ। ਮਿਲਦੇ ਆ ਅਗਲੇ ਟੌਪਿਕ ਤੇ।